ਸੰਤ ਰਾਮ ਉਦਾਸੀ ਜੀ ਦੀ ਜ਼ਿੰਦਗੀ ਨਾਲ ਰਿਲੇਟਡ ਦੂਸਰੇ ਐਪੀਸੋਡ ਵਿੱਚ ਤੁਹਾਡਾ ਸਵਾਗਤ ਹੈ। POSU-NAMA ਚੈਨਲ ਤੇ ਤੁਸੀਂ ਸੰਤ ਰਾਮ ਉਦਾਸੀ ਦਾ ਪਿਛਲਾ ਐਪੀਸੋਡ ਵੇਖਿਆ ਔਰ ਅੱਜ ਮੈਂ ਆਪ ਜੀ ਦੀ ਖਿਦਮਤ ਵਿੱਚ ਪੇਸ਼ ਕਰਨ ਜਾ ਰਿਹਾ ਦੂਸਰਾ ਐਪੀਸੋਡ। ਦੋਸਤੋ, ਸੰਤ ਰਾਮ ਉਦਾਸੀ ਇੱਕ ਅਜਿਹੀ ਸ਼ਖਸੀਅਤ ਜਿਨ੍ਹਾਂ ਦੀ ਕਲਮ ਚੋਂ ਨਿਕਲਿਆ ਇੱਕ ਇੱਕ ਸ਼ਬਦ ਗੀਤ ਕਵਿਤਾਵਾਂ ਦੇ ਖੇਤਰ ਦੇ ਵਿੱਚ ਤਾਰੀਖ ਬਣਦਾ ਹੈ। ਸੰਤ ਰਾਮ ਉਦਾਸੀ ਇੱਕ ਉਹ ਮਕਬੂਲੀਅਤ ਸ਼ਖਸੀਅਤ ਨੇ ਜਿਨ੍ਹਾਂ ਦੀ ਆਵਾਜ਼ ਦੇ ਵਿੱਚ ਵਿਦਰੋਹ ਹੁੰਦਾ ਸੀ, ਜਿਨ੍ਹਾਂ ਦੀ ਆਵਾਜ਼ ਜਦੋਂ ਕੰਨਾਂ ਵਿੱਚ ਪੈਂਦੀ ਤਾਂ ਜ਼ਮੀਨ ਤੇ ਕਦਮ ਰੁਕ ਜਾਂਦੇ ਸਨ। ਉਹਨਾਂ ਦੀ ਆਵਾਜ਼ ਵਿੱਚ ਇੱਕ ਖਿੱਚਪਨ ਸੀ ਜੋ ਸ਼ਾਇਦ ਬਹੁਤ ਘੱਟ ਜਿਹੜੇ ਖੁਦ ਹੀ ਗੀਤ ਲਿਖਦੇ ਨੇ ਤੇ ਖੁਦ ਹੀ ਉਹਨਾਂ ਨੂੰ ਆਵਾਜ਼ ਦਿੰਦੇ ਨੇ, ਬਹੁਤ ਘੱਟ ਹੈ। ਸੰਤ ਰਾਮ ਉਦਾਸੀ ਜੀ ਨੇ ਆਪਣੀ ਕਲਮ ਦੇ ਵਿੱਚੋਂ ਮਜ਼ਦੂਰ ਵਰਗ, ਸੰਘਰਸ਼ ਕਰਨੇ ਵਾਲਾ ਵਰਗ ਔਰ ਜਿਹੜੇ ਰੋਜ਼ ਕਮਾਉਂਦੇ ਨੇ, ਰੋਜ਼ ਖਾਂਦੇ ਨੇ, ਉਹਨਾਂ ਦੀਆਂ ਨਿੱਜੀ ਜ਼ਿੰਦਗੀਆਂ, ਜਿਵੇਂ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਹੁੰਦਾ ਹੈ, ਬੱਚੇ ਕਿਸ ਤਰ੍ਹਾਂ ਨੇ, ਇਹ ਸਾਰੇ ਵਿਸ਼ੇ ਉਹਨਾਂ ਦੀਆਂ ਮਤਲਬ ਲਿਖਤਾਂ ਦੇ ਵਿੱਚ ਮਿਲਦੇ ਨੇ। ਬਹੁਤ ਸਾਰੇ ਲੇਖਕਾਂ ਨੇ ਉਹਨਾਂ ਦੇ ਲਿਖਤ ਨੂੰ ਆਪਣੀ ਕਲਮ ਨਾਲ ਲਿਖਿਆ ਜਾਂ ਉਹਨਾਂ ਦੇ ਜਨਮ ਦਿਨ ਤੇ ਜਾਂ ਉਹਨਾਂ ਦੀ ਬਰਸੀ ਦੇ ਮੌਕੇ ਤੇ ਬਹੁਤ ਸਾਰੇ ਲੇਖਕਾਂ ਨੇ ਬਾ ਕਮਾਲ ਲਿਖਿਆ ਹੈ, ਬਹੁਤ ਖੂਬਸੂਰਤ ਲਿਖਿਆ ਹੈ। ਲੇਕਿਨ ਹਰ ਇੱਕ ਦੀ ਲਿਖਤ ਤਕਰੀਬਨ ਉਹਨਾਂ ਦਾ ਥੀਮ ਜਿਹੜਾ ਹੁੰਦਾ ਹੈ ਉਹ ਇੱਕੋ ਹੀ ਹੁੰਦਾ ਹੈ, ਜੋ ਮੈਨੂੰ ਬਹੁਤ ਪਸੰਦ ਹੈ, ਕਿਉਂਕਿ ਇਹ ਕਵੀ ਲੋਕਾਂ ਦੀ ਜ਼ੁਬਾਨ ਦਾ ਕਵੀ ਸੀ, ਲੋਕਾਂ ਦੇ ਦੁੱਖਾਂ ਦਰਦਾਂ ਦਾ ਕਵੀ ਸੀ, ਲੋਕਾਂ ਦੇ ਦੁੱਖਾਂ ਦਰਦਾਂ ਨੂੰ ਆਪਣੇ ਗੀਤਾਂ ਦੇ ਵਿੱਚ ਲਿਖ ਕੇ ਦੁਨੀਆ ਦੇ ਰੂਬਰੂ ਕਰਨ ਵਾਲਾ ਕਵੀ ਸੀ। ਲੇਕਿਨ ਇਹਨਾਂ ਦੀ ਆਵਾਜ਼ ਵਿੱਚੋਂ ਔਰ ਇਹਨਾਂ ਦੀ ਕਲਮ ਵਿੱਚੋਂ ਅੱਜ ਵੀ ਜਦੋਂ ਅਸੀਂ ਕੋਈ ਗੀਤ ਸੁਣਦੇ ਹਾਂ, ਮੇਰੀ ਮੌਤ ਤੇ ਨਾ ਰੋਇਓ ਮੇਰੀ ਸੋਚ ਨੂੰ ਬਚਾਇਓ, ਮੇਰੀ ਮੌਤ ਤੇ ਨਾ ਰੋਇਓ ਮੇਰੀ ਸੋਚ ਨੂੰ ਬਚਾਇਓ, ਅੱਜ ਵੀ ਜਦੋਂ ਇਸ ਤਰ੍ਹਾਂ ਦੇ ਗੀਤ ਸਾਡੇ ਕੰਨਾਂ ਵਿੱਚ ਵੱਜਦੇ ਨੇ ਤਾਂ ਸੱਚਮੁੱਚ ਸੋਚਦੇ ਹਾਂ ਕਿ ਇਸ ਕਵੀ ਨੇ ਜ਼ਿੰਦਗੀ ਵਾਰ ਦਿੱਤੀ ਸਮਾਜ ਵਾਸਤੇ। ਸਮਾਜ ਵਿੱਚ ਉਹਨਾਂ ਨੂੰ ਜਿਹੜਾ ਸਤਿਕਾਰ ਮਿਲਣਾ ਸੀ ਉਹ ਮਿਲਿਆ। ਸਮਾਜ ਦੇ ਵਿੱਚ ਲੋਕ ਉਹਨਾਂ ਨੂੰ ਇੱਜ਼ਤ ਭਰੀ ਨਜ਼ਰਾਂ ਨਾਲ ਵੇਖਦੇ ਸੀ। ਸੰਤ ਰਾਮ ਉਦਾਸੀ ਜਿਨ੍ਹਾਂ ਨੇ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ ਕਿੰਨਾ ਬਾ ਕਮਾਲ ਗੀਤ ਲਿਖਿਆ ਹੈ ਤੇ ਹੋਰ ਵੀ ਬਹੁਤ ਸਾਰੇ ਗਾਇਕਾਂ ਨੇ ਇਸ ਗੀਤ ਨੂੰ ਆਵਾਜ਼ ਦਿੱਤੀ ਹੈ। ਸੰਤ ਰਾਮ ਉਦਾਸੀ ਇੱਕ ਬਾ ਕਮਾਲ ਸ਼ਖਸੀਅਤ ਦੇ ਮਾਲਿਕ ਸਨ। ਆਮ ਲੋਕਾਂ ਵਿੱਚ ਉਦਾਸੀ ਦੀ ਮਕਬੂਲੀਅਤ ਦਾ ਕਾਰਨ ਤਾਂ ਉਹਨਾਂ ਦੀ ਆਵਾਜ਼ ਤਾਂ ਸੀ ਸੀ, ਪਰ ਉਹਨਾਂ ਦੀ ਲਿਖਤ ਜਿਹੜੀ ਸੀ ਉਹ ਵੀ ਬਾ ਕਮਾਲ ਸੀ। ਉਦਾਸੀ ਨੇ ਜੋ ਵੀ ਲਿਖਿਆ ਉਹ ਸਧਾਰਨ ਬੋਲੀ ਵਿੱਚ ਲਿਖਿਆ ਹੈ। ਪੰਜਾਬ ਦਾ ਸ਼ਾਇਦ ਹੀ ਕੋਈ ਕਵੀ ਹੋਵੇਗਾ ਜਿਸ ਦੇ ਗੀਤ ਕਵਿਤਾਵਾਂ ਨੇ ਲੱਖਾਂ ਸਧਾਰਨ ਲੋਕਾਂ ਨੂੰ ਹੀ ਨਹੀਂ, ਸਗੋਂ ਬੁੱਧੀਜੀਵੀਆਂ ਨੂੰ ਵੀ ਇਨਕਲਾਬੀ ਪੈਂਤੜੇ ਤੱਕ ਪ੍ਰੇਰਿਤ ਕੀਤਾ ਹੋਵੇ। ਸ਼ਾਇਦ ਇਸੇ ਕਰਕੇ ਹੀ ਸੰਨ ਉੱਨੀ ਸੌ ਬਹੱਤਰ ਵਿੱਚ ਯੁੱਗ ਕਵੀ ਪਾਸ਼ ਨੇ ਤਪਾ ਮੰਡੀ ਤੋਂ ਨਿਕਲ ਕੇ ਮਾਸਿਕ ਕਿੰਤੂ ਸੰਤ ਰਾਮ ਉਦਾਸੀ ਵਿਸ਼ੇਸ਼ ਅੰਕ ਲਿਖਿਆ ਸੀ। ਉਦਾਸੀ ਮੈਨੂੰ ਐਡਾ ਕੱਦਵਾਰ ਤੇ ਅਪਹੁੰਚ ਲੱਗਦਾ ਹੈ ਕਿ ਆਪਣੇ ਆਪ ਨੂੰ ਉਸ ਦਾ ਸਮਕਾਲੀ ਆਖਦਿਆਂ ਵੀ ਸੰਗ ਆਉਂਦੀ ਹੈ। ਦੋਸਤੋ, ਉਹਨਾਂ ਦੇ ਗੀਤਾਂ ਦੀ ਜੇ ਗੱਲ ਕਰੀਏ ਤੇ ਉਹਨਾਂ ਦੇ ਗੀਤ ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ, ਮੇਰੇ ਲਹੂ ਦਾ ਕੇਸਰ ਰੇਤ 'ਚ ਨਾ ਰੁਲਾਇਓ, ਜੀਵਨ ਤੋਂ ਮੌਤ ਤਾਈਂ ਆਉਂਦੇ ਬੜੇ ਚੁਰਸਤੇ, ਜਿਸ ਦਾਹੇ ਪੰਧ ਉਸੇ ਹੀ ਰਾਹ ਲਿਜਾਇਓ, ਜਿਸ ਦਾਹੇ ਪੰਧ ਉਸੇ ਹੀ ਰਾਹ ਲਿਜਾਇਓ। ਸੰਤ ਰਾਮ ਉਦਾਸੀ ਨੇ ਬਹੁਤ ਕੁਝ ਲਿਖਿਆ ਹੈ ਔਰ ਉਹਨਾਂ ਦੀਆਂ ਲਿਖਤਾਂ ਅੱਜ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਸੱਚਮੁੱਚ ਸਾਡੀਆਂ ਅੱਖਾਂ ਖੁੱਲ੍ਹ ਜਾਂਦੀਆਂ ਨੇ। ਤੀਜੇ ਐਪੀਸੋਡ ਦੇ ਵਿੱਚ ਵੀਹ ਸੌ ਬਾਰਾਂ ਚ ਪੰਜਾਬ ਸਰਕਾਰ ਨੇ ਉਦਾਸੀ ਦੀ ਯਾਦ ਵਿੱਚ ਉਹਨਾਂ ਦੇ ਜੱਦੀ ਪਿੰਡ ਰਾਏਸਰ ਵਿਖੇ ਇੱਕ ਮਿਊਜ਼ੀਅਮ ਬਣਾਉਣ ਦਾ ਨੀਂਹ ਪੱਥਰ ਰੱਖਿਆ ਸੀ, ਪਰੰਤੂ ਇਹ ਨੀਂਹ ਪੱਥਰ ਹੋ ਕੇ ਅੱਗੇ ਇੱਕ ਇੱਟ ਵੀ ਨਹੀਂ ਲੱਗੀ। ਇਹ ਦੁਖਾਂਤ ਜਿਹੜਾ ਹੈ ਮੈਂ ਆਪ ਦੇ ਸਾਹਮਣੇ ਤੀਸਰੇ ਐਪੀਸੋਡ ਦੇ ਵਿੱਚ ਰੱਖਾਂਗਾ।